ਮੈਂ ਕਰਮਜੀਤ ਕੌਰ, Easy Cooking with Karamjeet channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਿਕਨ। ਇਹ ਆਪਾਂ 1.5 ਕਿਲੋ ਚਿਕਨ ਲਿਆ। ਇਹ ਆਪਾਂ ਲਸਣ ਲਿਆ, ਹਰੀ ਮਿਰਚ, ਚਾਰ ਪੰਜ ਵੱਡੇ ਟਮਾਟਰ, 6-7 ਵੱਡੇ ਪਿਆਜ਼, ਅਦਰਕ। ਹੁਣ ਆਪਾਂ ਇਹਨੂੰ ਪਹਿਲਾਂ ਚਿਕਨ ਨੂੰ ਆਪਾਂ ਫਰਾਈ ਕਰਾਂਗੇ। ਹੁਣ ਆਪਾਂ ਇਹ ਚਿਕਨ ਫਰਾਈ ਕਰਦੇ ਹਾਂ ਪਹਿਲਾਂ। ਆਪਾਂ ਦੇਖੋ ਚਿਕਨ ਨੂੰ ਫਰਾਈ ਕਰਨਾ, ਆਪਾਂ ਥੋੜ੍ਹੇ ਥੋੜ੍ਹੇ ਪੀਸ ਪਾ ਕੇ ਨਾ। ਇਹਨੂੰ ਜਦੋਂ ਆਪਾਂ ਫਰਾਈ ਕਰਨਾ, ਆਪਾਂ ਇਹਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਲੂਣ ਪਾਈ ਜਾਣਾ, ਕਿਉਂਕਿ ਇਹਦੇ ਅੰਦਰ ਤੱਕ ਲੂਣ ਚਲਿਆ ਜਾਊ, ਨਹੀਂ ਕਈ ਵਾਰੀ ਅੰਦਰੋਂ ਫਿੱਕਾ ਜਿਹਾ ਰਹਿ ਜਾਂਦਾ। ਇਹਨੇ ਲੂਣ ਵਿੱਚ ਰਚ ਜਾਣਾ ਚਿਕਨ ਦੇ। ਇਹ ਥੋੜ੍ਹਾ ਥੋੜ੍ਹਾ, ਬਿਲਕੁਲ ਹੀ ਥੋੜ੍ਹਾ ਥੋੜ੍ਹਾ ਫਰਾਈ ਕਰਨਾ ਇਹ 2-2 ਮਿੰਟ ਵਾਸਤੇ ਬਸ। ਇਹਦਾ ਇਹੀ ਆ ਕਾਰਨ ਵੀ ਅੰਦਰੋਂ ਫਿੱਕਾ ਨਾ ਰਹਿ ਜਾਏ, ਇਹਦੇ ਵਿੱਚ ਲੂਣ ਅੰਦਰ ਤੱਕ ਚਲਿਆ ਜਾਊਗਾ। ਇਸ ਤਰ੍ਹਾਂ ਹੀ ਆਪਾਂ ਸਾਰੇ ਚਿਕਨ ਨੂੰ ਫਰਾਈ ਕਰ ਲਾਂਗੇ। 2-2 ਮਿੰਟ ਹੀ ਪਾਉਣਾ ਇਹਨੂੰ। ਜਦੋਂ ਚਿਕਨ ਦੇ ਪੀਸ ਪਾਉਣੇ ਆ, ਨਾਲ ਹੀ ਥੋੜ੍ਹਾ ਥੋੜ੍ਹਾ ਨਮਕ ਪਾਈ ਜਾਣਾ ਇਹਦੇ। ਆਹ ਦੇਖੋ, ਚੁਟਕੀ ਚੁਟਕੀ ਨਮਕ ਪਾਈ ਜਾਣਾ। ਬਸ 2 ਮਿੰਟ ਹੀ ਰੱਖਣਾ ਇਹਨੂੰ ਇੱਕ ਪਾਸਾ। ਜਿਹੜੇ ਤੇਲ ਵਿੱਚ ਆਪਾਂ ਫਰਾਈ ਕੀਤਾ ਸੀ, ਹੁਣ ਆਪਾਂ ਉਹਨਾਂ ਨੂੰ ਪਤੀਲੇ 'ਚ ਪਾ ਲਿਆ। ਹੁਣ ਆਪਾਂ ਇਹਦੇ 'ਚ ਲਾਵਾਂਗੇ ਤੜਕਾ। ਆਪਾਂ ਪਾਤਾ ਜੀਰਾ ਤੇ ਹੁਣ ਆਪਾਂ ਪਿਆਜ਼ ਭੁੰਨਾਂਗੇ। ਪਹਿਲਾਂ ਆਪਾਂ ਪਿਆਜ਼ ਬਰਾਊਨ ਕਰਾਂਗੇ, ਫਿਰ ਆਪਾਂ ਹੋਰ ਮਸਾਲੇ ਪਾਵਾਂਗੇ ਇਹਦੇ 'ਚ। ਇਹਦੇ 'ਚ ਇੱਕ ਚਮਚਾ ਆਪਾਂ ਲੂਣ ਦਾ ਪਾ ਦਾਂਗੇ, ਕਿਉਂਕਿ ਲੂਣ ਨਾਲ ਫਿਰ ਪਿਆਜ਼ ਛੇਤੀ ਭੁੱਜ ਜਾਂਦੇ ਆ। ਫਿਰ ਆਪਾਂ ਦੇਖ ਕੇ ਪਾਵਾਂਗੇ ਬਾਕੀ।
ਆਹ ਦੇਖੋ, ਪਿਆਜ਼ ਬਰਾਊਨ ਹੋ ਗਏ ਆਪਣੇ ਹੁਣ। ਹੁਣ ਆਪਾਂ ਇਹ 'ਚ ਪਾ ਦਾਂਗੇ ਅਦਰਕ ਲਸਣ ਦਾ ਪੇਸਟ, ਹਰੀ ਮਿਰਚ ਆ ਵਿੱਚ, ਤੇ 2 ਮਿੰਟ ਆਪਾਂ ਇਹਨੂੰ ਭੁੰਨਾਂਗੇ। ਇਹਦੇ ਨਾਲ ਹੀ ਆਪਾਂ ਹੁਣ ਮਸਾਲੇ ਪਾ ਦਿਆਂਗੇ। ਦੇਖੋ, ਆਪਾਂ ਹਲਦੀ ਪਾਉਂਦੇ ਹਾਂ, ਘੱਟੋ ਘੱਟ 3 ਚਮਚ ਹਲਦੀ ਪਾਵਾਂਗੇ। ਚਿਕਨ ਦੇ ਵਿੱਚ ਹਲਦੀ ਅਸੀਂ ਹਮੇਸ਼ਾ ਜ਼ਿਆਦਾ ਪਾਉਂਦੇ ਹਾਂ। ਇਹ ਲਾਲ ਮਿਰਚ ਪਾਵਾਂਗੇ ਆਪਾਂ, ਹਰੀ ਮਿਰਚ ਵੀ ਪਾਈ ਆ, ਲਾਲ ਵੀ ਪਾਵਾਂਗੇ। ਇਹ ਹੈਗਾ ਗਾ ਗਰਮ ਮਸਾਲਾ ਤੇ ਇਹ ਹੈਗਾ ਚਿਕਨ ਮਸਾਲਾ, ਇਹ ਵੀ ਆਪਾਂ ਪਾਵਾਂਗੇ। ਇਹ ਚਿਕਨ ਮਸਾਲਾ। ਹੁਣ ਆਪਾਂ ਇਹ 'ਚ ਪਾ ਦਾਂਗੇ ਟਮਾਟਰ। ਟਮਾਟਰਾਂ ਦੇ ਨਾਲ ਹੀ ਹੁਣ ਆਪਾਂ ਇਹਦੇ 'ਚ ਇਹ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿਆਂਗੇ ਤੇ ਨਾਲ ਹੀ ਆਪਾਂ ਇਹ ਚਿਕਨ ਪਾ ਦਿਆਂਗੇ। ਹੁਣ ਇਹਨੂੰ ਆਪਾਂ ਹਜੇ ਇਹਦੇ ਮਸਾਲੇ ਦੇ ਵਿੱਚ ਹੀ ਭੁੰਨਣਾ ਇਹਨੂੰ 5-7 ਮਿੰਟ। ਪਾਣੀ ਨਹੀਂ ਪਾਉਣਾ ਹਜੇ ਇਹਦੇ 'ਚ। ਇਹਦੇ ਮਸਾਲੇ ਨੇ ਆਪਦਾ ਪਾਣੀ ਛੱਡ ਦੇਣਾ, ਕੁਛ ਚਿਕਨ ਨੇ, ਇਹਦੇ ਵਿੱਚ ਹੀ ਇਹਨੇ ਰਿੱਝੀ ਜਾਣਾ ਹਜੇ। ਆਹ ਦੇਖੋ, ਆਪਣਾ ਚਿਕਨ ਹਜੇ ਬਿਲਕੁਲ ਬਿਨਾਂ ਪਾਣੀ ਤੋਂ ਆਪਾਂ ਮਸਾਲੇ ਦੇ ਵਿੱਚ ਹੀ ਇਹਨੂੰ ਰਿੰਨ੍ਹਿਆ। ਦੇਖੋ ਕਿੰਨਾ ਵਧੀਆ ਬਣ ਗਿਆ। ਤੇ ਹੁਣ ਆਪਾਂ ਗਰੇਵੀ ਬਣਾਉਣ ਵਾਸਤੇ ਇਹ 'ਚ ਗਰਮ ਪਾਣੀ ਪਾਵਾਂਗੇ। ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਵੀ ਤੁਸੀਂ ਕਿੰਨੀ ਗਰੇਵੀ ਬਣਾਉਣੀ ਆ। ਹੁਣ ਫੇਰ ਇਹਨੂੰ ਆਪਾਂ 10-12 ਮਿੰਟ ਰਿੱਝਣ ਦੇਵਾਂਗੇ, ਬਸ ਫਿਰ ਪੱਕ ਜਾਣਾ ਇਹਨੇ। ਆਪਾਂ ਢੱਕਣ ਲਾ ਦਿਆਂਗੇ ਉੱਪਰ।
ਆਹ ਦੇਖੋ ਜੀ, ਆਪਣਾ ਚਿਕਨ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਤੇ ਥੋੜ੍ਹੀ ਜਿਹੀ ਪਾ ਦਿਆਂਗੇ ਕਸੂਰੀ ਮੇਥੀ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾਓ ਤੇ ਬਹੁਤ ਵਧੀਆ ਬਣਦਾ, ਉਹ ਘੱਟ ਟਾਈਮ ਦੇ ਵਿੱਚ ਬਣਦਾ। ਤੇ ਬਾਕੀ ਸਾਡੇ ਤੁਸੀਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।